ਪ੍ਰਧਾਨ ਮੰਤਰੀ ਜੀ ਨੂੰ ਪਹਿਲਾ ਸਵਾਲ ਇਹ ਹੈ ਕਿ ਪ੍ਰਧਾਨ ਮੰਤਰੀ ਸਾਹਿਬ, ਤੁਸੀਂ ਪੰਜਾਬ 'ਚ ਆ ਰਹੇ ਹੋ, ਪੰਜਾਬ ਤੁਹਾਨੂੰ ਪੁੱਛਣਾ ਚਾਹੁੰਦਾ ਹੈ ਕਿ ਜਿਹੜਾ ਅੱਠ ਸੌ ਕਿਸਾਨ ਦਿੱਲੀ ਦੇ ਬਾਰਡਰ ਤੇ ਡੇਢ ਸਾਲ ਵਿੱਚ ਆਪਣੀ ਜਾਨ ਗਵਾ ਚੁੱਕਾ ਸੀ, ਉਹਦੇ ਲਈ ਦੋਸ਼ੀ ਕੌਣ ਹੈ? ਜੇ ਤੁਹਾਡੇ ਕਹਿਣ ਮੁਤਾਬਕ ਉਹ ਬਿੱਲ ਸਹੀ ਸਨ ਤਾਂ ਵਾਪਸ ਕਿਉਂ ਲਏ ਗਏ, ਤੇ ਜੇ ਉਹ ਸਹੀ ਨਹੀਂ ਸਨ ਤਾਂ ਉਹ ਕਿਸਾਨੀ ਤੇ ਠੋਕਣ ਦੀ ਕੋਸ਼ਿਸ਼ ਕਿਉਂ ਕੀਤੀ ਗਈ? ਦੂਸਰੀ ਗੱਲ, ਜਿਹੜੇ ਲੋਕ ਜ਼ਿੰਦਗੀ ਤੋਂ ਹੱਥ ਧੋ ਬੈਠੇ ਐ, ਤੁਸੀਂ ਉਹ ਅੱਠ ਸੌ ਪਰਿਵਾਰਾਂ ਲਈ ਕੀ ਕੀਤਾ ਹੁਣ ਤੱਕ? ਤੁਹਾਡੀ ਕਮਿਟਮੈਂਟ ਸੀ ਐਮਐਸਪੀ ਲਈ ਕਮੇਟੀ ਬਣਾ ਕੇ ਮੁਕਾਉਣਾ, ਪਰਿਵਾਰਾਂ ਨੂੰ ਫਾਈਨੈਂਸ਼ੀਅਲ ਹੈਲਪ ਦੇਣਾ ਤੇ ਉਹਨਾਂ ਦੇ ਪਰਿਵਾਰ ਦੇ ਇੱਕ ਇੱਕ ਮੈਂਬਰ ਨੂੰ ਜੌਬ ਦੇਣਾ। ਸੋ ਦੂਸਰੀ ਗੱਲ ਪ੍ਰਧਾਨ ਮੰਤਰੀ ਜੀ, ਤੁਸੀਂ ਦੋ ਹਜ਼ਾਰ ਉੱਨੀ ਦੀ ਪਾਰਲੀਮੈਂਟ ਦੀ ਇਲੈਕਸ਼ਨ ਵੇਲੇ ਨੇਸ਼ਨ ਨੂੰ ਅਸ਼ੋਰ ਕਰਾਇਆ ਸੀ ਕਿ ਸੰਨ ਦੋ ਹਜ਼ਾਰ ਬਾਈ ਤੱਕ ਐਗਰੀਕਲਚਰ ਇਨਕਮ ਡਬਲ ਹੋ ਜੂਗੀ। ਸਵਾਮੀਨਾਥਨ ਕਮਿਸ਼ਨ ਨੂੰ ਇੰਪਲੀਮੈਂਟ ਕਰਕੇ ਅਸੀਂ ਕਿਸਾਨ ਦੀ ਇਨਕਮ ਦੁੱਗਣੀ ਕਰ ਦਾਂਗੇ। ਪੰਜਾਬ ਪੁੱਛਦਾ ਹੈ ਕਿ ਕਿੱਥੋਂ ਦੇ ਕਿਸਾਨ ਦੀ ਤੁਸੀਂ ਆਮਦਨ ਦੁੱਗਣੀ ਕੀਤੀ ਗਈ? ਪੰਜਾਬ ਦਾ ਕਿਸਾਨਾਂ ਤਾਂ ਟੋਏ ਚੋਂ ਡਿੱਗ ਕੇ ਖੂਹ 'ਚ ਡਿੱਗ ਪਿਆ। ਲੋਕ ਤੁਹਾਨੂੰ ਪੁੱਛਣਗੇ। ਜੁਮਲਿਆਂ ਨਾਲ ਲੋਕਾਂ ਦੇ ਢਿੱਡ ਨਹੀਂ ਭਰਨੇ। ਲੋਕ ਤੁਹਾਤੋਂ ਉਮੀਦ ਰੱਖਦੇ ਸੀ ਕਿ ਤੁਸੀਂ ਜੋ ਕਹੋਗੇ ਉਹ ਕਰੋਗੇ, ਪਰ ਅਫਸੋਸ ਤੁਸੀਂ ਕਿਸਾਨੀ ਨੂੰ ਲਤਾੜਿਆ ਜਿਸ ਕਿਸਾਨੀ ਨੇ ਦੇਸ਼ ਦਾ ਢਿੱਡ ਪਾਲਿਆ। ਦੂਸਰੀ ਗੱਲ ਜਿਹੜੀ ਹੈ ਕਿ ਤੁਸੀਂ ਬਿਟਰੇਲ ਕੀਤਾ, ਕਿਸਾਨੀ ਨਾਲ ਕਮਿਟਮੈਂਟ ਕੀਤੀ ਕਿ ਅਸੀਂ ਜਿਹੜਾ ਬਿਜਲੀ ਸੋਧ ਬਿੱਲ ਨਹੀਂ ਲਿਆਵਾਂਗੇ, ਤੁਸੀਂ ਉਹ ਬਿੱਲ ਵੀ ਲਿਆਂਦਾ। ਹੁਣ ਮੈਂ ਜਿਹੜੀ ਅਗਲੀ ਗੱਲ ਪ੍ਰਧਾਨ ਮੰਤਰੀ ਜੀ ਨੂੰ ਸਵਾਲ ਦੇ ਰੂਪ ਚ ਕਰਨਾ ਚਾਹੁੰਦਾ ਕਿ ਮੋਦੀ ਸਾਹਿਬ, ਬਹੁਤ ਵੱਡੀਆਂ ਗੱਲਾਂ ਕਰਦੇ ਹੋ ਤੁਸੀਂ, ਪਰ ਜਿਹੜਾ ਪੰਜਾਬ ਦੀ ਬਿਮਾਰੀ ਆ ਉਹਦੇ ਇਲਾਜ ਦੀ ਤਾਂ ਅੱਜ ਤੱਕ ਕਦੇ ਗੱਲ ਨਹੀਂ ਕੀਤੀ। ਪੰਜਾਬ ਨੂੰ ਚੰਡੀਗੜ੍ਹ ਕਦੋਂ ਟਰਾਂਸਫਰ ਕਰੋਗੇ? ਸੱਠ ਸਾਲ ਦਾ ਇੰਤਜ਼ਾਰ ਹੋ ਚੁੱਕਾ ਹੈ, ਸੱਠ ਸਾਲ ਦਾ ਇੰਤਜ਼ਾਰ ਹੋ ਚੁੱਕਾ ਹੈ, ਤੇ ਹੋਰ ਕਿੰਨਾ ਇੰਤਜ਼ਾਰ ਕਰਨਾ ਪਊਗਾ ਪੰਜਾਬ ਨੂੰ ਆਪਣਾ ਹੱਕ ਲੈਣ ਲਈ? ਇਹ ਹੁਣ ਕਹਿਣਾ ਤੁਹਾਡੇ ਮੂੰਹ ਤੋਂ ਸਜੂਗਾ ਨਹੀਂ ਆ ਕਿ ਕਾਂਗਰਸ ਨੇ ਕੁਝ ਨਹੀਂ ਕੀਤਾ। ਤੁਸੀਂ ਆਪ ਕਲੇਮ ਕਰਦੇ ਹੋ ਲੋਕਾਂ ਵਿੱਚ ਵੀ ਤੇ ਪਾਰਲੀਮੈਂਟ ਵਿੱਚ ਵੀ ਕਿ ਜੋ ਕਾਂਗਰਸ ਸੱਤਰ ਸਾਲ 'ਚ ਨਹੀਂ ਕਰ ਸਕੀ, ਅਸੀਂ ਦਸ ਸਾਲ ਵਿੱਚ ਕਰਤਾ। ਤਿੰਨ ਸੌ ਸੱਤਰ ਕਾਂਗਰਸ ਤੋਂ ਸੱਤਰ ਸਾਲ 'ਚ ਨਹੀਂ ਟੁੱਟੀ, ਅਸੀਂ ਦਸ ਸਾਲ 'ਚ ਤੋੜਤੀ। ਤੇ ਪੰਜਾਬ ਵੀ ਤੁਹਾਨੂੰ ਪੁੱਛਦਾ ਹੈ ਕਿ ਉੱਨੀ ਸੌ ਇਕਹੱਤਰ ਵਿੱਚ ਪੰਜ ਸਾਲ ਦੀ ਕਮਿਟਮੈਂਟ ਸੀ ਪੰਜਾਬ ਨੂੰ ਚੰਡੀਗੜ੍ਹ ਟ੍ਰਾਂਸਫਰ ਕਰਨ ਲਈ।
ਇਕਹੱਤਰ।
ਪਹਿਲਾਂ ਇਕਹੱਤਰ ਚ ਜਦ ਛਿਆਹਠ ਚ ਐਕਟ ਬਣਿਆ, ਉਹਦੇ ਵਿੱਚ ਸੀਗਾ ਕਿ it will be shall stand transferred after five years.
Including Longowal ਸਮਝੌਤਾ।
ਨਾ, ਸਮਝੌਤਾ ਕਮਜ਼ ਇਨ ਛਿਆਸੀ, ਉਹ ਇਕਹੱਤਰ ਚ ਆ ਗੱਲ। ਛਿਆਹਠ ਚ ਪੰਜਾਬੀ ਸੂਬਾ ਬਣਿਆ, ਉਦੋਂ ਸੀ ਕਿ ਪੰਜ ਸਾਲ ਚ ਹਰਿਆਣਾ ਆਪਣੀ ਬਣਾ ਲੂਗਾ ਤੇ ਇਹ ਉਧਰ ਚਲੇ ਜਾਊਗਾ। ਤੇ ਹੁਣ ਪੰਜਾਬ ਤੁਹਾਨੂੰ ਪੁੱਛਦਾ ਕਿ ਇਕਹੱਤਰ 'ਚ ਵੀ ਕਾਂਗਰਸ ਮੁੱਕੀ, ਛਿਆਸੀ 'ਚ ਵੀ ਕਾਂਗਰਸ ਮੁੱਕਰੀ, ਹੁਣ ਭਾਰਤੀ ਜਨਤਾ ਪਾਰਟੀ ਦਾ ਇਸ ਬਾਰੇ ਕੀ ਸਟੈਂਡ ਹੈ, ਪੰਜਾਬ 'ਚ ਤੁਹਾਤੋਂ ਲੋਕ ਸੁਣਨਾ ਚਾਹਣਗੇ। ਅਗਲੀ ਗੱਲ ਜਿਹੜੀ ਮੈਂ ਕਰਨੀ ਚਾਹੁੰਦਾ ਕਿ ਪੰਜਾਬ ਦੇ ਜਿਹੜੇ ਬੇਸਿਕ ਮੁੱਦੇ ਆ, ਰਾਜਧਾਨੀ, ਪੰਜਾਬੀ ਬੋਲਦੇ ਇਲਾਕੇ, ਉਹਦੇ ਬਾਰੇ ਅੱਜ ਤੱਕ ਮੋਦੀ ਸਾਹਿਬ ਨੇ ਕਦੇ ਕੋਈ ਬਿਆਨ ਹੀ ਨਹੀਂ ਦਿੱਤਾ। ਕੀ ਉਹ ਮੋਦੀ ਸਾਹਿਬ ਦੇ ਧਿਆਨ ਵਿੱਚ ਕੋਈ ਮੁੱਦਾ ਨਹੀਂ ਜਾਂ ਕੋਈ ਇਸ਼ੂ ਨਹੀਂ, ਜਾਂ ਉਹ ਇਸ ਗੱਲ ਨੂੰ ਕੰਸੀਡਰ ਕਰਨ ਤੱਕ ਵੀ ਤਿਆਰ ਨਹੀਂ ਗੇ? ਜਦ ਕਿ ਹਰ ਗੱਲ ਤੇ ਉਹਨਾਂ ਦਾ ਟਵੀਟ ਵੀ ਆਉਂਦਾ ਹੈ, ਉਹਨਾਂ ਦਾ ਬਿਆਨ ਵੀ ਆਉਂਦਾ ਹੈ ਤੇ ਉਹ ਸਭ ਕੁਝ ਕਰਦੇ ਆ, ਪਰ ਐਸੀ ਗੱਲ ਕਿਉਂ ਨਹੀਂ ਉਹ ਇਹਨਾਂ ਮੁੱਦਿਆਂ ਤੇ ਕਹਿੰਦੇ? ਕਿਉਂਕਿ ਸਾਡੀ ਖਦਸ਼ਾ ਇਹ ਹੈ ਕਿ ਜਦ ਹਰਿਆਣਾ ਕਮੇਟੀ ਬਣਾਈ ਇਹਨਾਂ ਨੇ ਤੇ ਵਾਟਰ ਟ੍ਰਿਬਿਊਨਲ ਬਣਾਉਣ ਲਈ ਬਿੱਲ ਪਾਸ ਕੀਤਾ ਸੀਗਾ ਲੋਕ ਸਭਾ 'ਚ, ਜਦ ਉਹ ਬਿੱਲ ਰਾਜ ਸਭਾ 'ਚ ਆਇਆ ਤੇ ਟਾਈਮਲੀ shiromani akali dal ਨੂੰ ਪਤਾ ਲੱਗ ਗਿਆ ਤੇ ਅਕਾਲੀ ਦਲ ਦਾ ਇੱਕ ਹਾਈ ਪਾਵਰ ਡੈਲੀਗੇਸ਼ਨ ਸਰਦਾਰ ਸੁਖਬੀਰ ਸਿੰਘ ਦੀ ਅਗਵਾਨੀ 'ਚ ਦੋ ਹਜ਼ਾਰ ਵੀਹ ਵਿੱਚ ਸ਼ੇਖਾਵਤ ਜੀ ਨੂੰ ਸਭਾ ਵਿੱਚ ਪਾਸ ਨਾ ਹੋਵੇ। ਉਹ ਬਿੱਲ ਪੰਜਾਬ ਲਈ ਸੁਸਾਈਡਲ ਕਿਵੇਂ ਹੈ? ਉਸ ਬਿੱਲ ਦੇ ਸੈਕਸ਼ਨ ਚੌਦਾਂ 'ਚ ਕਲੀਅਰ ਲਿਖਿਆ ਹੈ ਪੰਜਾਬ ਦਾ ਨਾਂ ਲੈ ਕੇ ਕਿ ਪੰਜਾਬ ਦੇ ਪਾਣੀਆਂ ਦੀ ਇਸ਼ੂ ਜਿੱਥੇ ਤੱਕ ਜਾ ਚੁੱਕੀ ਹੈ, ਉਦੋਂ ਅੱਗੇ ਟੇਕ ਅਪ ਕੀਤੀ ਜਾਊਗੀ। ਮੀਨਿੰਗ ਦੇਅਰਬਾਈ ਕਿ ਅਰਾਧੀ ਕਮਿਸ਼ਨ ਦੀ ਜਿਹਦੀ ਰਿਪੋਰਟ ਸਿਰਫ ਪਬਲਿਸ਼ ਹੋਣੀ ਰਹਿੰਦੀ ਹੈ, ਜਿਹੜੀ ਪੰਜਾਬ ਦੇ ਹਿੱਤਾਂ ਦੇ ਅਗੇਂਸਟ ਹੈ, ਉਹ ਇੰਪਲੀਮੈਂਟ ਕਰਨਾ ਚਾਹੁੰਦੇ ਆ ਮੋਦੀ ਸਾਹਿਬ। ਹੁਣ ਤੁਸੀਂ ਪੰਜਾਬ ਆ ਰਹੇ ਹੋ, ਪੰਜਾਬ ਦੇ ਬਾਰੇ ਬੜੀਆਂ ਗੱਲਾਂ ਕਰੋਗੇ, ਪਰ ਪੰਜਾਬ ਦੇ ਮੁੱਖ ਮੁੱਦੇ ਜਿਨ੍ਹਾਂ ਦੀਆਂ ਗੱਲ ਅੱਜ ਅਸੀਂ ਅਕਾਲੀ ਦਲ ਚੁੱਕ ਰਿਹਾ, ਕਿ ਇਹਨਾਂ ਨੂੰ ਕਦੇ ਕਿਸੇ ਨੂੰ ਟੱਚ ਕਰੋਗੇ ਕਿ ਇੱਥੇ ਵੀ ਮੌਨ ਧਾਰ ਕੇ ਆਪਣਾ? ਮੈਨੂੰ ਬੜੀ ਹੈਰਾਨੀ ਹੋਈ ਕੱਲ ਜਦ ਮੈਂ ਬੋਰਡ ਦੇਖਿਆ ਭਾਰਤੀ ਜਨਤਾ ਪਾਰਟੀ ਦਾ ਕਿ ਜੀ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦਾ ਗੁਰਪੁਰਬ ਮਨਾਇਆ। ਇਹ ਕੋਈ ਅਚੀਵਮੈਂਟ ਹੈ? ਇਹ ਕੋਈ ਆਸਾਨ ਹੈ? ਇਹ ਇਹ ਕੀ ਮੈਸੇਜ ਕੀ ਦੇਣਾ ਚਾਹੁੰਦੇ ਆ? ਕੁੱਟ ਕੇ ਚੁੱਪ ਕਰਾਉਣ ਦੀ ਕੋਸ਼ਿਸ਼ ਹੈ? ਜੇ ਉਸ ਗੁਰੂ ਦਾ ਜੀ ਨੇ ਹਿੰਦੂ ਧਰਮ ਦਾ ਰਾਖਾ ਸੀ, ਜੇ ਉਹਦਾ ਗੁਰਪੁਰਬ ਮਨਾ ਲਿਆ ਤਾਂ ਉਹਦੇ ਲਈ ਤੁਸੀਂ ਸਾਡੇ ਤੋਂ ਤਕਮਾ ਚਾਹੁੰਦੇ ਹੋ? ਇਹ ਫਰਜ਼ ਸੀ, ਤੁਸੀਂ ਡਿਲੇ ਹੋ, ਆਲਰੇਡੀ ਬਲੇਟਡ ਹੋ। ਮੈਂ ਜਿਹੜੀ ਅੱਗੇ ਗੱਲ ਕਰਨੀ ਚਾਹੁੰਦਾ ਇਹ ਸਭ ਤੋਂ ਜਿਹੜਾ ਵਰਸਟ ਕੰਮ ਕੀਤਾ ਇਹਨਾਂ ਨੇ ਮਿਨੋਰਟੀਜ਼ ਤੇ ਤੇ ਮਿਨੋਰਟੀਜ਼ ਦੇ ਜਿਹੜਾ ਉਸ ਗੁਰੂ ਦਾ ਤਖਤ ਹੈ ਜਿਹਨੇ ਅੰਮ੍ਰਿਤ ਦੀ ਦਾਤ ਦਿੱਤੀ, ਉਹਦੇ ਪ੍ਰਧਾਨ ਨੂੰ ਨਾਮਜ਼ਦ ਕਰਨ ਦਾ ਅਖਤਿਆਰ ਸਰਕਾਰ ਨੇ ਲੈ ਲਿਆ, ਭਾਰਤੀ ਜਨਤਾ ਪਾਰਟੀ ਦੀ ਸਰਕਾਰ। ਉਹਦੇ ਵਿੱਚੋਂ ਮੈਂਬਰ ਪਾਰਲੀਮੈਂਟ ਚੁਣ ਕੇ ਚਾਰ ਜਾਂਦੇ ਸੀਗੇ ਸਿੱਖਾਂ ਚੋਂ, ਜਿਹਦੇ ਵਿੱਚੋਂ ਇੱਕ ਵੇਲੇ ਜਥੇਦਾਰ ਗੁਰਚਰਨ ਸਿੰਘ ਟੌਹੜਾ, ਸਰਦਾਰ ਸੁਰਜੀਤ ਸਿੰਘ ਬਰਨਾਲਾ, ਸਰਦਾਰ ਸੁਖਦੇਵ ਸਿੰਘ ਲਿਬੜਾ ਤੇ ਸਰਦਾਰ ਸੁਰਜੀਤ ਸਿੰਘ ਅਹਲੂਵਾਲੀਆ ਕਾਂਗਰਸ ਵਾਲਾ ਚੁਣ ਕੇ ਗਏ ਸੀ। ਤੇ ਟੌਹੜਾ ਸਾਹਿਬ ਨੇ ਪੰਜ ਸਾਲ ਉੱਥੇ ਬਤੌਰ ਮੁੱਖ ਸੇਵਾਦਾਰ ਐਸਜੀਪੀਸੀ ਦੇ ਪ੍ਰਧਾਨ ਹੁੰਦਿਆਂ ਨਾਲ ਉੱਥੋਂ ਦੀ ਪ੍ਰਧਾਨਗੀ ਕੀਤੀ ਸੀ। ਅੱਜ ਉਹ ਮੈਂਬਰਸ਼ਿਪ ਖਤਮ ਕਰਤੀ। ਉਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਦੇ ਉੱਥੇ ਜਿਹੜੀ ਨੁਮਾਇੰਦਗੀ ਨੁਮਾਇੰਦਗੀ ਸੀ ਉਹ ਘਟਾ ਦਿੱਤੀ, ਜਿਹੜੀ ਚੀਫ ਖਾਲਸਾ ਦੀਵਾਨ ਦੀ ਸੀ ਉਹ ਨੁਮਾਇੰਦਗੀ ਖਤਮ ਕਰ ਦਿੱਤੀ, ਜਿਹੜੀ ਸਿੰਘ ਸਭਾਵਾਂ ਦੀ ਹਿੰਦੂ ਆਲ ਇੰਡੀਆ ਸਿੰਘ ਸਭਾ ਸੀ ਉਹਦੀ ਨੁਮਾਇੰਦਗੀ ਖਤਮ ਕਰਕੇ ਜੋ ਪ੍ਰਪੋਜ਼ਲ ਕੀਤੀ ਜਿਹੜੀ ਹਲੇ ਦੁਬਾਰਾ ਵਿਚਾਰਨ 'ਚ ਲੱਗੇ ਹੋਏ ਆ, ਸਿਰਫ ਚਾਰ ਮੈਂਬਰਾਂ ਦੀ ਇਲੈਕਸ਼ਨ ਰਹਿਣ ਦਿੱਤੀ ਗਈ, ਬਾਰਾਂ ਦਾ ਨੋਮੀਨੇਸ਼ਨ ਕਰਤਾ, ਜਿਹਦਾ ਨਤੀਜਾ ਕਿ ਸਰਕਾਰ ਹੁਣ ਸਿੱਖਾਂ ਦੇ ਗੁਰਦੁਆਰਿਆਂ ਦਾ ਪ੍ਰਬੰਧ ਕਰੂਗੀ। ਇਹੀ ਕੰਮ ਇਹਨਾਂ ਨੇ ਕਿ ਭਾਰਤੀ ਜਨਤਾ ਪਾਰਟੀ ਇਸ ਗੱਲ ਤੇ ਵਿਸ਼ਵਾਸ ਕਰਦੀ ਹੈ ਕਿ ਜਿਹੜੀ ਹਰਿਆਣੇ ਦੀ ਕਮੇਟੀ ਹੁੱਡੇ ਨੇ ਅਲੱਗਾ ਬਣਾਈ ਉਹ ਗੈਰ ਸੰਵਿਧਾਨਿਕ ਹੈ, ਕਿਉਂਕਿ ਇਹ ਅਧਿਕਾਰ ਕੇਵਲ ਤੇ ਕੇਵਲ ਪਾਰਲੀਮੈਂਟ ਕੋਲ ਸੀ, ਉਹ ਨਹੀਂ ਬਣਾ ਸਕਦੇ ਸਨ। ਤੇ ਇਹੀ ਤਰਜ਼ ਤੇ ਗਵਰਨਮੈਂਟ ਆਫ ਇੰਡੀਆ ਨੇ ਸੁਪਰੀਮ ਕੋਰਟ ਵਿੱਚ ਆਪਣੀ ਐਫੀਡੇਵਿਟ ਫਾਈਲ ਕੀਤਾ, ਪਰ ਫੈਸਲਾ ਉਲਟ ਆਇਆ ਕਿ ਇਹ ਸਰਕਾਰ ਦੀ ਮਰਜ਼ੀ ਦੇ ਖਿਲਾਫ ਆਇਆ ਕਿ ਮੈਨੇਜ ਕੀਤਾ ਹੋਇਆ ਫੈਸਲਾ ਆਇਆ। ਮੈਂ ਨਹੀਂ ਕਹਿ ਰਿਹਾ, ਬੀਜੇਪੀ ਦੇ ਨੋਮੀਨੀ ਨੇ ਜਿਨ੍ਹਾਂ ਨੇ ਹੁਣ ਗੁਰਦੁਆਰਾ ਸਾਹਿਬ ਤੇ ਹਰਿਆਣੇ 'ਚ ਕਬਜ਼ਾ ਕੀਤਾ ਹੋਇਆ, ਰਮਨੀਕ ਮਾਨ ਬੀਜੇਪੀ ਦਾ ਸਿੰਪਥਾਈਜ਼ਰ ਹੈ, ਉਹਨੇ ਔਨ ਰਿਕਾਰਡ ਪਰਸੋਂ ਇੱਕ ਚੈਨਲ ਤੇ ਕਿਹਾ ਕਿ ਜਿਹੜਾ ਬਲਜੀਤ ਸਿੰਘ ਦਾਦੂਵਾਲ ਖੱਟੜ ਸਾਹਿਬ ਨੇ ਮੈਂਬਰ ਬਣਾਇਆ ਤੇ ਥੋੜੀ ਦੇਰ ਪ੍ਰਧਾਨ ਰਿਹਾ, ਉਹਦੇ ਤੇ ਆਹ ਨੋਟੀਫਿਕੇਸ਼ਨ ਕੀਤਾ, ਸਾਡਾ ਨਹੀਂਗਾ, ਗਵਰਨਮੈਂਟ ਆਫ ਇੰਡੀਆ ਦਾ। ਉਹ ਨੋਟੀਫਿਕੇਸ਼ਨ ਤੋਂ ਬਾਅਦ ਤੁਸੀਂ ਨਾਲ ਉਹਦੇ ਆਹ ਗਵਰਨਮੈਂਟ ਆਫ ਇੰਡੀਆ ਦੀ ਚਿੱਠੀ ਦੇਖ ਲਈ ਨਾ ਜੀ ਸਾਰੀ, ਨੋਟੀਫਿਕੇਸ਼ਨ ਦੇ ਨਾਲ ਉਹਦੇ ਵਿੱਚ ਤੁਸੀਂ ਆਹ ਨੌ ਬੰਦਿਆਂ ਦੀ ਨਾਲ ਲਿਸਟ ਜਾਰੀ ਕੀਤੀ ਜਿਨ੍ਹਾਂ ਦਾ ਫੈਸਲਾ ਐਲਾਨ ਕੀਤਾ। ਇਹ ਗਵਰਨਮੈਂਟ ਆਫ ਇੰਡੀਆ ਦਾ ਫੈਸਲਾ, ਸਾਡਾ ਨਹੀਂ। ਫਿਰ ਹੁਣ ਦੱਸਣਾ ਪਊ ਕਿ ਇਹ ਤੋਂ ਮੁਨਕਰ ਕਿਉਂ ਹੋਏ, ਦੱਸਣਾ ਤਾਂ ਪਊਗਾ ਮੁਨਕਰ ਕਿਉਂ ਹੋਏ। ਇਹ ਤਰੀਕ ਦਾ ਹੈਗਾ ਜੀ ਇੱਕ ਗਿਆਰਾਂ ਦਸ ਦੋ ਹਜ਼ਾਰ ਉੱਨੀ ਨੋਟੀਫਿਕੇਸ਼ਨ ਹੈ government of India the, ministry of home the.
To the Chief Secretary of Government of Punjab oblique Gujarat oblique Haryana oblique Karnataka oblique N C T of Delhi, to the Advisor, Chandigarh. I am directed to say that on the occasion of commemoration of five hundred fifty birth anniversary of Guru Nanak Dev Ji, the Government of India has decided that decided, not considering, decided that eight Sikh prisoners may be granted special remission and death sentence of one Sikh prisoner may be commuted to life. The detail of these nine Sikhs are attached herewith. See, this is a declaration order by whom? ਜਿਹੜੀ ਸਰਕਾਰ ਮੋਦੀ ਸਾਹਿਬ ਹੈੱਡ ਕਰਦੇ ਨੇ, ਮੈਂਬਰਸ਼ਿਪ ਤੋਂ ਕੱਢੂਗੀ ਕਿ ਉਹਨੇ ਕਾਂਗਰਸ ਦੇ ਦਿਲ ਦੀ ਗੱਲ ਬੋਲ ਕੇ ਇਹ ਦੱਸਿਆ ਕਿ ਚੰਡੀਗੜ੍ਹ ਨੂੰ ਸਟੇਟਹੁੱਡ ਮਿਲਣੀ ਚਾਹੀਦੀ ਹੈ, ਪੰਜਾਬ ਨੂੰ ਉਹਦੇ ਆਪਣੇ ਹੱਕ ਤੋਂ ਵਾਂਝਾ ਕੀਤਾ ਜਾਣਾ ਚਾਹੀਦਾ। ਇਹਦੇ ਨਾਲ ਹੀ ਆਮ ਆਦਮੀ ਪਾਰਟੀ ਨੂੰ ਵੀ ਜਵਾਬ ਦੇਣਾ ਪਊ, ਕਿਉਂਕਿ ਚੰਡੀਗੜ੍ਹ ਵਿੱਚ ਇਸ ਕੈਂਡੀਡੇਟ ਨੂੰ ਆਮ ਆਦਮੀ ਪਾਰਟੀ ਦੀ ਵੀ ਸਪੋਰਟ ਹੈ। ਤੇ ਮੈਂ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਨੂੰ ਤੇ ਪੰਜਾਬ ਇਹਨਾਂ ਦੇ ਕਨਵੀਨਰ ਸਾਹਿਬ ਨੂੰ ਹੁਣ ਪੁੱਛਦਾ ਤੁਹਾਡੇ ਰਾਹੀਂ ਕਿ ਜੇ ਤੁਸੀਂ ਵਾਕਈ ਪੰਜਾਬ ਦੇ ਸੁਹਿਰਦ ਹੋ, ਪੰਜਾਬ ਨੂੰ ਇਮਾਨਦਾਰ ਹੋ, ਪੰਜਾਬ ਦੇ
ਸੋ ਕਹਿੰਦੇ ਵੀ ਸਟੇਟ ਬਣਾਓ ਚੰਡੀਗੜ੍ਹ ਨੂੰ।
ਮੈਂ ਨਹੀਂ ਕਹਿੰਦਾ, ਇਹ ਇਹ ਅੰਗਰੇਜ਼ੀ ਦੇ ਅਖਬਾਰ 'ਚ।
ਉਹਨਾਂ ਨੇ ਉਹਨਾਂ ਨੇ ਕਿਹਾ ਤੇ ਕੇਜਰੀਵਾਲ ਨੇ ਵੀ ਆਖਤਾ ਤੇ ਭਗਵੰਤ ਮਾਨ ਨੇ ਵੀ ਆਖਤਾ ਵੀ ਅਸੀਂ ਵੀ ਜਿਹੜਾ ਤੁਹਾਡੇ ਦਾ ਉੱਥੇ ਖੜਾ ਨਹੀਂ ਕੋਈ ਉਮੀਦਵਾਰ, ਆਪਣਾ ਬੰਦੇ ਕਿਹਨੂੰ ਵੋਟਾਂ ਪਾਉਣਗੇ ਉੱਥੇ ਇੰਨੇ ਵੋਟਰ ਤੇ?
ਮੈਂ ਮੇਰੀ ਗੱਲ ਸੁਣ, ਸਾਡੇ ਉੱਥੇ ਵੋਟਾਂ ਦਾ ਕੰਮ ਨਹੀਂ ਮਸਲਾ।
ਇਹ ਕਿਹਨੂੰ ਵੋਟਾਂ?
ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ। ਕੈਨੇਡਾ 'ਚ ਹਰਸੱਜਣ ਸਿੰਘ ਵਜ਼ੀਰ ਬਣ ਗਿਆ, ਕੈਨੇਡਾ ਪੰਜਾਬ ਦਾ ਹਿੱਸਾ ਨਹੀਂ ਬਣਿਆ। ਕੌਣ ਜਿੱਤਦਾ, ਕੌਣ ਹਾਰਦਾ, ਕੌਣ ਮੰਤਰੀ ਬਣਦਾ, ਕੌਣ ਨਹੀਂ ਬਣਦਾ, ਉਹਦੇ ਨਾਲ ਟੈਰੀਟੋਰੀਅਲ ਡਿਸਪਿਊਟ ਨਹੀਂ ਡਿਸਾਈਡ ਹੁੰਦੇ ਹੁੰਦੇ। ਮੁੱਲਾਪੁਰੀ ਜੀ, ਸੁਣੋ ਮੇਰੀ ਗੱਲ।
ਠੀਕ ਹੈ ਜੀ।
ਅਸੀਂ ਤਾਂ ਗੱਲ ਕਹਿੰਦੇ ਆ ਕਿ ਉਹ ਇਹੋ ਜਿਹੇ ਲੱਖਾਂ ਲੋਕ ਨੇ ਜਿਹੜੇ ਪੋਲਿਟਿਕਸ 'ਚ ਇਨਵੋਲਵਡ ਨਹੀਂ, ਪਰ ਪੰਜਾਬੀ ਨੇ ਤੇ ਪੰਜਾਬ ਦਾ ਹੱਕ ਮੰਗਦੇ ਨੇ।
ਸਰ ਮੰਨਿਆ ਜੀ, ਲੇਕਿਨ ਉੱਥੇ ਜਿਹੜੇ ਤੁਹਾਡੇ ਜਿਹੜੇ ਉੱਥੇ ਆਪਣੇ ਭਾਈਚਾਰਾ ਬੈਠਾ, ਉਹ ਵੀ ਤਾਂ ਪ੍ਰੋਟੈਸਟ ਕਰੇ ਵੀ ਆਪਾਂ ਉਹਦੇ ਖਿਲਾਫ ਕੋਈ ਪ੍ਰੋਟੈਸਟ ਕਰੇ, ਉਹਦਾ ਪੁਤਲਾ ਫੂਕੇ, ਕੋਈ ਐ- ਐਸੀ ਗੱਲ ਕਰੇ ਚੰਡੀਗੜ੍ਹ।
ਹੈ ਜੀ, ਜਿਨ੍ਹਾਂ ਜਿਨ੍ਹਾਂ ਨੇ ਪ੍ਰੋਟੈਸਟ ਕਰਨਾ ਹੁੰਦਾ, ਉਹ ਤਾਂ ਕਹਿੰਦੇ ਆ ਕਿ ਉਹ ਸਾਧ ਆ ਵਿਭਵ ਕੁਮਾਰ ਜੀ। ਪ੍ਰੋਟੈਸਟ ਤਾਂ ਦੂਸਰੇ ਕਰਦੇ ਆ ਨਾ। ਜੇ ਹੁਣ ਤੁਸੀਂ ਕਹੋ ਕਿ ਅਕਾਲੀ ਦਲ ਦੂਜੇ ਰੌਲਾ ਪਾਈ ਜਾਂਦੇ ਆ ਕਿ ਇਹਨਾਂ ਦੀ ਕਿਹੜਾ ਸਵਾਤੀ ਕੋਈ ਰਿਸ਼ਤੇਦਾਰ ਲੱਗਦੀ ਸੀ, ਕਿ ਇਹ ਕਿਉਂ ਰੌਲਾ ਪਾਉਂਦੇ ਆ? ਗੱਲਾਂ ਤਾਂ ਐਮਰਜੈਂਸੀ ਤਾਂ ਹਿੰਦੁਸਤਾਨ ਤੇ ਲੱਗੀ ਸੀ, ਲੀਡਰ ਹਿੰਦੁਸਤਾਨ ਦੇ ਫੜੇ ਸੀ, ਪੰਜਾਬ ਵਾਲਿਆਂ ਨੂੰ ਤਾਂ ਕਹਿੰਦੇ ਸੀ ਰਾਜ ਲੈ ਲਓ। ਉੱਨੀ ਮਹੀਨੇ ਕੈਦਾਂ ਅਸੀਂ ਭੁਗਤੀਆਂ। ਹੱਕ ਸੱਚ ਤੇ ਇਨਸਾਫ ਦੀਆਂ ਗੱਲਾਂ ਤਾਂ ਜਿਹੜੇ ਸਿਧਾਂਤਕ ਲੋਕ ਆ, ਉਹੀ ਕਰਦੇ ਹੁੰਦੇ ਆ। ਐਂਟੀ ਪੰਜਾਬ ਪਾਰਟੀ ਨਹੀਂ, ਬੀਐਸਪੀ ਹੈਗੀ ਆ ਉੱਥੇ, ਜ਼ਰੂਰੀ ਤਾਂ ਨਹੀਂ ਕਿ ਕਾਂਗਰਸ ਤੇ ਬੀਜੇਪੀ ਹੋਈ ਹੈ, ਬੀਐਸਪੀ ਦਾ ਕੈਂਡੀਡੇਟ ਵੀ ਹੈਗਾ।
ਅੱਛਾ ਸਰ, ਤੁਸੀਂ ਮਤਲਬ ਜਿਹੜਾ ਆਪਣੇ ਤੁਸੀਂ ਹੁਣ ਆਖ ਰਹੇ ਹੋ, ਇਹ ਇਹ ਬਹੁਤ ਵੱਡਾ ਤੁਹਾਡਾ
ਅਸੀਂ ਦੇਖੋ, ਅਸੀਂ ਸਾਡਾ ਨਾ ਪਹਿਲਾਂ ਨਾ ਬਾਅਦ ਚ ਕਿਸੇ ਉਸ ਪਾਰਟੀ ਨਾਲ ਕੋਈ ਸਾਂਝ ਨਹੀਂ ਹੋਊਗੀ ਜਿਹਨੇ ਪੰਜਾਬ ਦੇ ਗਲਿਆ ਘੁੱਟਿਆ, ਪੰਜਾਬ ਦੇ ਹੱਕਾਂ ਦੇ ਡਾਕਾ ਮਾਰਿਆ।
ਹਰਿਆਣਾ 'ਚ ਵੀ, ਕੱਲਾ ਚੰਡੀਗੜ੍ਹ ਨਹੀਂ, ਹਰਿਆਣਾ ਯੂਪੀ 'ਚ ਵੀ।
ਮੋਦੀ ਸਾਹਿਬ ਨੂੰ ਆਉਣ ਨਹੀਂ ਦਿੱਤਾ, ਪੰਜਾਬ ਦੀ ਤਰੱਕੀ ਰੁਕ ਗਈ ਤੇ ਕਿਸਾਨ ਜਿਹੜੇ ਹੈਗੇ ਨੇ ਨਕਲੀ ਕਿਸਾਨ ਨੇ।
ਉਦੋਂ ਬਿੱਟੂ ਸਾਹਿਬ ਨੇ ਰੋਕਿਆ ਸੀ ਪਹਿਲਾਂ, ਪੁੱਛੋ ਤੂੰ ਰੰਗ ਬਦਲ ਕੇ ਬੋਲਦਾ।
ਉਦੋਂ ਤਾਂ ਰੁਕਣ ਵਾਲੀ ਪਾਰਟੀ।
ਉਦੋਂ ਬੋਲਿਆ ਇਹ ਘਰ ਘਰ ਚੱਲੀ ਗੱਲ, ਉਦੋਂ ਤਾਂ ਘਰ ਘਰ ਚੱਲੀ ਗੱਲ ਤੇ ਚੜੇ ਹੋਏ ਸੀ ਕਾਠੀ ਪਾ ਕੇ।
ਗਰੇਵਾਲ ਸਾਹਿਬ, ਤੁਸੀਂ ਅਟਲ ਬਿਹਾਰੀ ਵਾਜਪਾਈ ਨਾਲ ਸਾਂਝ ਰੱਖੀ ਹੈ, ਉਸ
ਦੂਜਾ ਇੱਕ ਹੋਰ
ਹਾਂ,
ਤੋਂ ਬਾਅਦ ਦਸ ਸਾਲ ਤੁਹਾਡੀ ਸਰਕਾਰ ਰਹੀ ਹੈ, ਉਦੋਂ ਚੰਡੀਗੜ੍ਹ ਦਾ ਕਿਉਂ ਨਹੀਂ ਮੁੱਦਾ ਪਾਇਆ ਗਿਆ?
ਚੰਡੀਗੜ੍ਹ ਸੁਣ ਲਓ ਗੱਲ, ਅਸੀਂ ਹਰ ਵੇਲੇ ਹਰ ਵੇਲੇ ਗੱਲ ਕੀਤੀ, ਕਦੇ ਵੀ ਨਹੀਂ ਛੱਡੀ। ਇੱਕ ਮੇਰੀ ਗੱਲ ਸੁਣੋ, ਮੈਂ ਤੁਹਾਡੀ ਗੱਲ ਮੰਨ ਲਈ, ਬਹੁਤ ਸੋਹਣਾ ਸਵਾਲ ਕੀਤਾ ਮੈਂ।
ਦੋ ਵਾਰ ਮਤੇ ਅਸੈਂਬਲੀ 'ਚ।
ਇੱਕ ਸੈਕਿੰਡ, ਮੇਰੀ ਗੱਲ ਗੱਲ ਮੰਨ ਲਈ ਤੁਹਾਡੀ। ਵਾਜਪੇਈ ਵੇਲੇ ਵੀ ਰਿਹਾ, ਆਪਾਂ ਉਦੋਂ ਤਿੰਨ ਸੌ ਸੱਤਰ ਕਿਉਂ ਨਾ ਤੋੜਤਾ? ਇੱਕ ਸਾਨੂੰ ਦੱਸੋ, ਵਾਜਪੇਈ ਵੀ ਰਿਹਾ ਪੰਜ ਸਾਲ, ਉਦੋਂ ਤਿੰਨ ਸੌ ਸੱਤਰ ਕਿਉਂ ਨਾ ਤੋੜਤਾ ਜੀ? ਸੱਤਰ ਸਾਲ ਦੇਸ਼ ਆਜ਼ਾਦ ਹੋਏ ਨੂੰ ਹੋ ਗਏ, ਉਦੋਂ ਭਾਰਤੀ ਜਨਤਾ ਪਾਰਟੀ ਨੇ ਕਦੇ ਕੋਈ ਪ੍ਰੋਟੈਸਟ ਨਹੀਂ ਕੀਤਾ, ਕਦੇ ਕੋਈ ਕਸ਼ਮੀਰ ਜਾ ਕੇ ਧਰਨਾ ਨਹੀਂ ਕੀਤਾ, ਕੋਈ ਗੱਲ ਨਹੀਂ ਕੀਤੀ। ਹਰ ਗੱਲ ਦਾ ਸਮਾਂ ਹੁੰਦਾ ਨਾ, ਤੇ ਇਹ ਤਾਂ ਗੱਲ ਨਹੀਂ ਗੀ ਕਿ ਹੱਕ ਛੱਡੇ ਜਾਣਗੇ। ਟਾਈਮ ਨਾਲ ਰਾਈਟਸ ਨਹੀਂ ਫੋਰਗੋ ਹੁੰਦੇ, ਡਿਲੇ ਹੋ ਜਾਂਦੀ ਹੈ, ਫੋਰਗੋ ਨਹੀਂ ਹੁੰਦੇ, ਨਾ ਹੱਕ ਮਿਟਾਏ ਜਾ ਸਕਦੇ ਨੇ।
ਨਹੀਂ।
ਇੱਕ ਮੈਂ ਇੱਕ ਇੱਕ ਸੈਕਿੰਡ,
ਨਕਲੀ ਪੱਗ ਚੱਲ ਰਿਹਾ ਜਿਹੜਾ ਜਿਹੜਾ ਰਵਨੀਤ ਬੋਲਿਆ ਕਿ ਇੱਕ ਨਕਲੀ ਪੱਗ।
ਹੈ ਜੀ, ਕੀ ਜੀ,
ਜਿਹੜਾ ਤਾਂ ਮੰਨਦਾ ਹੈ ਕਿ ਮੈਂ ਹਰੇਕ ਪਾਰਟੀ ਦੇ ਤਰਲੇ ਕਰਦਾ ਸੀ, ਇਹ ਤਾਂ ਮੰਨਦਾ, ਉਹ ਇੱਕ ਤਾਂ ਮੰਨਦਾ, ਇੱਕ ਤਾਂ ਮੰਨਦਾ ਮੈਂ ਹਰੇਕ ਦੇ ਪਿੱਛਾ ਚੱਟਦਾ ਸੀ।
ਇਹ ਤਾਂ ਮੰਨਦਾ ਹੀ ਹੈ।